ਇਹ ਸਾਡੇ ਦਸੂਹਾ ਹਲਕੇ ਦੇ ਵਿੱਚ ਪਿੰਡ ਸੱਗਰਾਂ ਦੇ ਨਜ਼ਦੀਕ ਪਿਛਲੇ ਦਿਨੀ ਇੱਕ ਬੜੀ ਦੁ- ਦੁਰਘਟਨਾ ਹੋਈ ਸੀ। ਬੜੀ ਦੁਖਦਾਈ ਜਿਹੜੀ ਸਮਾਂ ਸੀ ਪਰਿਵਾਰਾਂ ਦੇ ਵਾਸਤੇ, ਔਰ ਬੱਸ ਦਾ ਐਕਸੀਡੈਂਟ ਹੋਇਆ ਸੀ। ਉਸ ਦੇ ਵਿੱਚ ਕਈ ਪਰਿਵਾਰ ਜਿਹੜੇ ਜ਼ਖਮੀ ਹੋਏ ਸੀਗੇ ਔਰ ਕਈ ਲੋਕ ਜਿਹੜੇ ਉਹਨਾਂ ਦੇ ਵਿੱਚ ਡੈਥ ਹੋ ਗਈ ਸੀ। ਔਰ ਉਸੇ ਦਿਨ ਹੀ ਅਸੀਂ ਮੁੱਖ ਮੰਤਰੀ ਸਾਹਿਬ ਤੱਕ ਗੱਲ ਪਹੁੰਚਾਈ ਸੀਗੀ ਕਿ ਜਿਹੜੇ ਬੱਸ ਦੇ ਵਿੱਚ ਜਿਹੜੇ ਲੋਕ ਨੇ, ਉਹ ਆਮ ਪਰਿਵਾਰਾਂ ਦੇ ਵਿੱਚੋਂ ਲੋਕ ਜਾਣ ਵਾਲੇ ਹੁੰਦੇ ਆ, ਉਹਨਾਂ ਦੀ ਜਿਹੜੀ ਮਦਦ ਆ ਕੀਤੀ ਜਾਣੀ ਚਾਹੀਦੀ ਹੈ। ਔਰ ਸੀਐਮ ਸਾਹਿਬ ਵੱਲੋਂ ਸਾਡੀ ਉਸ ਦਿਨ ਹੀ ਗੱਲ ਮੰਨ ਲਈ ਸੀਗੀ ਔਰ ਉਹਨਾਂ ਨੇ ਅਨਾਉਂਸਮੈਂਟ ਕਰਤੀ ਸੀ ਵੀ ਜਿਹੜੇ ਇੰਜਰਡ ਲੋਕ ਨੇ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਸਹਾਇਤਾ ਦਿੱਤੀ ਜਾਊਗੀ ਔਰ ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਇਸ ਦੁਨੀਆ ਤੋਂ ਚਲੇ ਗਏ ਆ, ਉਹਨਾਂ ਨੂੰ ਦੋ ਲੱਖ ਦੀ ਜਿਹੜੀ ਮਦਦ ਆ ਉਹ ਸਰਕਾਰ ਵੱਲੋਂ ਕੀਤੀ ਜਾਊਗੀ। ਔਰ ਪਿਛਲੇ ਦਿਨ ਅਸੀਂ ਹਾਜੀਪੁਰ ਦੇ ਵਿੱਚ ਵੀ ਜਿਹੜੇ ਕੋਈ ਇੰਜਰਡ ਪਰਿਵਾਰ ਸੀਗੇ, ਉਹਨਾਂ ਦੇ ਤੇ ਪਰਿਵਾਰਕ ਮੈਂਬਰਾਂ ਨੂੰ ਪੰਜਾਹ ਹਜ਼ਾਰ ਦੀ ਜਿਹੜੀ ਚੈੱਕ ਸੀਗੇ ਉਹ ਦਿੱਤੇ ਆ। ਔਰ ਅੱਜ ਮਾਰਕੀਟ ਕਮੇਟੀ ਦਫ਼ਤਰ ਵਿਖੇ ਜਿਹੜੇ ਸਾਡੇ ਦਸੂਹੇ ਹਲਕੇ ਦੇ ਜਿਨ੍ਹਾਂ ਦੇ ਡੈਥ ਹੋਈ ਹੈ, ਉਹਨਾਂ ਦੇ ਪਰਿਵਾਰਾਂ ਨੂੰ ਦੋ ਲੱਖ ਦਾ ਹਰੇਕ ਪਰਿਵਾਰ ਨੂੰ ਜਿਹੜੀ ਮਦਦ ਹੈ ਉਹ ਦਿੱਤੀ ਗਈ ਹੈ। ਸੋ ਮੈਂ ਜਿੱਥੇ ਇਹਨਾਂ ਪਰਿਵਾਰਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਦਾ, ਕਿਉਂਕਿ ਪੈਸੇ ਦੇ ਨਾਲੋਂ ਪਰਿਵਾਰਾਂ ਦੇ ਜਿਹੜੀ ਜ਼ਿੰਦਗੀ ਹੈ ਵਾਪਸ ਨਹੀਂ ਆ ਸਕਦੀ, ਪਰ ਸਰਕਾਰ ਵੱਲੋਂ ਜਿਹੜੀ ਕਮਿਟਮੈਂਟ ਕੀਤੀ ਗਈ ਸੀ ਪਰਿਵਾਰਾਂ ਦੇ ਨਾਲ ਮੁੱਖ ਮੰਤਰੀ ਸਾਹਿਬ ਵੱਲੋਂ, ਉਹ ਪੂਰੀ ਕੀਤੀ ਗਈ ਹੈ। ਮੈਂ ਮੁੱਖ ਮੰਤਰੀ ਸਾਹਿਬ ਦਾ ਇਹਨਾਂ ਪਰਿਵਾਰਾਂ ਦੇ ਵੱਲੋਂ ਵੀ, ਤੇ ਸਾਡੇ ਆਪਣੇ ਪਰਿਵਾਰ ਨੇ, ਇਹਨਾਂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਔਖੇ ਸਮੇਂ ਦੇ ਵਿੱਚ ਇਹਨਾਂ ਪਰਿਵਾਰਾਂ ਦੀ ਜਿਹੜੀ ਮਦਦ ਕੀਤੀ।
ਵਾਰਸ ਨੇ ਚਾਰ ਪੰਜ ਵਾਰਸਾਂ ਨੇ ਅੱਗੇ ਅੱਗੇ ਉਹਨਾਂ ਦੇ ਵਾਰਸ ਜਿਹੜਾ ਫਿਰ ਦੂਜੇ ਥਾਂ ਮਿਲ ਜਾਣਾ।
ਹਾਂਜੀ, ਦੇਖਿਓ ਭਾਜੀ।
ਹੈ ਹੋ ਗਏ ਨੇ ਨਾ, ਦੋ ਹੋ ਗਏ ਹੈਂ?